Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ।
ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਿਹੜੀ ਚੱਲ ਰਹੀ ਟੈਨਸ਼ਨ ਸੀ ਕਸ਼ਮੀਰ ਦੇ ਮਸਲੇ ਕਰਕੇ, ਉਹਦੇ ਬਾਰੇ ਰਕੇਸ਼ ਟਿਕੈਤ ਦੇ ਭਰਾ ਨੇ ਕੀ ਕਿਹਾ ਅਤੇ ਜਿਸ ਤਰ੍ਹਾਂ ਅਸੀਂ ਹੁਣ ਇੱਥੇ ਭਾਰਤੀ ਮੀਡੀਆ ਦੀਆਂ ਖਬਰਾਂ ਦੇਖਦੇ ਹਾਂ ਤਾਂ ਇਸ ਤਰ੍ਹਾਂ ਪ੍ਰਤੀਤ ਹੋਣ ਲੱਗ ਪਿਆ ਕਿ ਜੰਗ ਲੱਗੀ ਕਿ ਲੱਗੀ।
ਕਿ ਉੱਥੇ ਅੱਤਵਾਦੀਆਂ ਦੇ ਵੱਲੋਂ 26 ਬੇਕਸੂਰ ਲੋਕਾਂ ਨੂੰ ਮਾਰਿਆ ਗਿਆ ਤੇ ਅੱਜ ਤੱਕ ਨਾ ਤਾਂ ਇਹ ਪਤਾ ਲੱਗਾ ਵੀ ਅੱਤਵਾਦੀ ਆਏ ਕਿੱਧਰੋਂ ਸੀ, ਇਹ ਸਨ ਕੌਣ, ਕਿਹਦੇ ਸਹਿਯੋਗ ਕਰਕੇ ਆਏ ਆ ਤੇ ਗਏ ਕਿੱਧਰ। ਨਾ ਇਹ ਪਤਾ ਵੀ ਅਸਮਾਨ ਨਿਗਲ ਗਿਆ, ਨਾ ਇਹ ਪਤਾ ਲੱਗਾ ਵੀ ਜ਼ਮੀਨ ਖਾ ਗਈ। ਬਸ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਇਹ ਕਰੀ ਜਾਂਦੇ ਆ, ਪਰ ਮੁੱਦੇ ਦੀ ਗੱਲ ਦੇ ਉੱਤੇ ਨਹੀਂ ਆਉਂਦੇ ਕਿ ਅੱਤਵਾਦ ਹੁਣ ਤੱਕ ਖਤਮ ਕਿਉਂ ਨਹੀਂ ਹੋਇਆ ਤੇ ਜੇਕਰ ਚੋਣਾਂ ਦੇ ਮੌਕੇ ਇਹ ਗੱਲ ਕਹੀ ਸੀ ਅੱਤਵਾਦ ਖਤਮ ਹੋ ਗਿਆ, ਫਿਰ 26 ਲੋਕ ਕਿਵੇਂ ਮਾਰੇ ਗਏ? ਮੁੱਦੇ ਦੇ ਉੱਤੇ ਆਉਣ ਦੀ ਲੋੜ ਆ। ਪਰ ਜਿਹੜੀ ਤੁਸੀਂ ਗੱਲ ਕਹੀ ਨਾ ਜੀ ਕਿ ਭਾਰਤੀ ਮੀਡੀਆ, ਇਹ ਅਸਲ ਦੇ ਵਿੱਚ ਭਾਰਤੀ ਮੀਡੀਆ ਦਾ ਇੱਕ ਹਿੱਸਾ ਵੀ ਉਹੋ ਜਿਹਾ ਤੇ ਪਾਕਿਸਤਾਨੀ ਮੀਡੀਆ ਦਾ ਵੀ ਹਿੱਸਾ ਉਹੋ ਜਿਹਾ ਹੀ ਆ। ਦੋਨਾਂ ਦੇਸ਼ਾਂ ਦੇ ਮੀਡੀਆ ਦੇ ਵੱਲੋਂ, ਵੱਡੀ ਗਿਣਤੀ ਦੇ ਵਿੱਚ ਮੀਡੀਆ ਦੇ ਵੱਲੋਂ ਜਿਹੜੀ ਕੜੀ ਘੋਲੀ ਜਾ ਰਹੀ ਹੈ, ਉਹਦੇ ਤੇ ਹੈਰਾਨੀ ਹੁੰਦੀ ਆ। ਮੈਂ ਹੈਰਾਨ ਹੋ ਜਾਂਦਾ, ਤੜਕੇ ਤੋਂ ਲੱਗ ਜਾਂਦੇ ਭਾਰਤ ਦੇ ਮੀਡੀਆ ਵਾਲੇ ਕਈ, ਉਹ ਦੱਸਣਗੇ ਜੀ ਕਿ ਬੰਮ ਕੈਸੇ ਫੇਂਕਾ ਜਾ ਸਕਤਾ ਹੈ, ਕਿਸ ਤਰੀਕੇ ਸੇ ਹਮਲਾ ਹੋਗਾ, ਅਗਰ ਹਮਲਾ ਹੋਗਾ ਤਾਂ ਕਿਧਰ ਸੇ ਹੋਗਾ ਔਰ ਉਸਸੇ ਨੁਕਸਾਨ ਕਹਾਂ ਤੱਕ ਹੋਗਾ। ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਇਧਰੋਂ ਭਾਰਤ ਤੇ ਉਧਰੋਂ ਪਾਕਿਸਤਾਨ, ਦੋਵਾਂ ਦੇਸ਼ਾਂ ਦੇ ਪੱਤਰਕਾਰਾਂ ਦੀ ਜੰਗ ਪਹਿਲਾਂ ਲੱਗਣੀ ਆ ਫੌਜੀਆਂ ਤੋਂ। ਮੈਨੂੰ ਲੱਗਦਾ ਵੀ ਇਧਰੋਂ ਜਿਹੜੇ ਗ੍ਰਨੇਡ ਲੈ ਕੇ, ਮਜਾਇਲਾਂ ਲੈ ਕੇ, ਟੈਂਕ ਲੈ ਕੇ, ਬੰਦੂਕਾਂ ਲੈ ਕੇ ਪੱਤਰਕਾਰ ਚੱਲੇ ਆ, ਪਹਿਲਾਂ ਇਹ ਜੰਗ ਲੜਨਗੇ, ਬਾਅਦ ਦੀਆਂ ਜੰਗਾਂ ਫੇਰ ਦੇ ਵਿੱਚ ਹੋਣਗੀਆਂ। ਸੋ ਮਤਲਬ ਇਹ ਜੀ ਜਿਹੜੇ ਸੰਜੀਦਾ ਲੋਕ ਆ ਉਹ ਇਹਨਾਂ ਗੱਲਾਂ ਤੇ ਦੁੱਖ ਆ ਵੀ ਜੋ ਭਾਰਤੀ ਮੀਡੀਆ ਤੇ ਉਧਰ ਪਾਕਿਸਤਾਨੀ ਮੀਡੀਆ ਦਾ ਇੱਕ ਹਿੱਸਾ ਕੜੀ ਘੋਲੀ ਜਾਂਦਾ, ਜਦ ਕਿ ਹਕੀਕਤ ਇਹ ਆ ਕਿ ਅੱਤਵਾਦੀਆਂ ਦੇ ਬਾਰੇ ਹਾਲੇ ਤੱਕ ਪਤਾ ਨਹੀਂ ਲੱਗਿਆ ਜੀ।
ਰਕੇਸ਼ ਟਿਕੈਤ ਦੇ ਭਰਾ ਨੇ ਕੋਈ ਕਮੈਂਟਰੀ ਕੀਤੀ ਹੈ ਕਿ ਕਸ਼ਮੀਰ ਦੇ ਇਹਨਾਂ 26 ਕਤਲਾਂ ਦੇ ਬਾਰੇ 'ਚ?
ਹਾਂ ਬਿਲਕੁਲ ਜੀ, ਰਕੇਸ਼ ਟਿਕੈਤ ਦੇ ਭਰਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹ 26 ਕਤਲ ਆ ਜਿਹੜੇ, ਉਹ ਅਸਲ ਦੇ ਵਿੱਚ ਕਸ਼ਮੀਰੀਅਤ ਦਾ ਵੀ ਕਤਲ ਹੋਇਆ, ਇਨਸਾਨੀਅਤ ਦਾ ਵੀ ਕਤਲ ਹੋਇਆ ਤੇ ਸਰਕਾਰਾਂ ਦੀ ਨਲਾਇਕੀ ਦੇ ਕਰਕੇ ਸਾਰਾ ਕੁਝ ਹੋਇਆ ਜੀ।
ਤੇ ਅਮੀਰ ਖਾਨ ਨੂੰ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਦਿਖਾਉਣ ਵਾਲਾ ਜਿਹੜਾ ਇਹ ਨਵਾਂ ਟੈਕਨੋਲੋਜੀ ਦਾ ਕੋਈ ਗਰੁੱਪ ਸੀ, ਉਹਦਾ ਕੀ ਬਣਿਆ? ਫੜੇ ਗਏ ਨੇ ਉਹ ਲੋਕ ਜਾਂ ਕੀ ਹੋਇਆ ਕੀ ਹੈ? ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਇਹ ਕਰਿਸ਼ਮਾ ਸੀ?
ਬਿਲਕੁਲ ਥਿੰਦ ਸਾਹਿਬ, ਅਸਲ ਦੇ ਵਿੱਚ ਵਿਹਲੇ ਲੋਕਾਂ ਦੇ ਕੰਮ ਹੈ ਇਹ, ਜਿਨ੍ਹਾਂ ਨੂੰ ਕੋਈ ਕੰਮ ਨਹੀਂ ਗਾ ਦੁੱਕੀ ਦਾ, ਉਹ ਇਹਨਾਂ ਕੰਮਾਂ ਦੇ ਉੱਤੇ ਲੱਗੇ ਆ। ਕਦੇ ਕਿਸੇ ਦੀ ਫੋਟੋ ਵਿਗਾੜ ਕੇ ਪੇਸ਼ ਕਰ ਦਿਓ, ਕਦੇ ਕਿਸੇ ਨੂੰ ਗਾਲਾਂ ਕੱਢ ਦਿਓ, ਕਦੇ ਕਿਸੇ ਦੇ ਲਈ Facebook ID fake ਬਣਾ ਕੇ ਅਪਸ਼ਬਦਾਂ ਦੀ ਵਰਤੋਂ ਕਰ ਲਓ, ਇਹ ਇਹਨਾਂ ਕੰਮਾਂ ਤੇ ਆ। ਸੋ ਆਮਿਰ ਖਾਨ ਦੀ ਟੀਮ ਨੇ ਇਹ ਗੱਲ ਕਹੀ ਹੈ ਕਿ ਅਸੀਂ ਕੁਝ ਵੀ ਇਹੋ ਜਿਹਾ ਨਹੀਂ ਕੀਤਾ, ਗੁਰੂ ਨਾਨਕ ਸਾਹਿਬ ਜੀ ਦਾ ਅਸੀਂ ਕਦੇ ਵੀ ਰੂਪ ਨਹੀਂ ਬਣਾ ਸਕਦੇ। ਪਰ ਜੋ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ ਇੱਕ ਤਸਵੀਰ, ਮੇਰਾ ਖਿਆਲ ਹੈ ਵੀ ਸਾਡੇ red FM ਦੇ ਕਈ ਪਰਿਵਾਰਕ ਜੀਆਂ ਨੇ ਦੇਖੀ ਹੋਣੀ ਆ, ਉਹਦੇ ਵਿੱਚ ਆਮਿਰ ਖਾਨ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਰਗਾ ਬਣਿਆ ਤੇ ਇਹ ਗੱਲ ਕਹੀ ਗਈ ਹੈ ਕਿ ਇੱਕ ਨਵੇਂ ਪ੍ਰੋਜੈਕਟ ਦੇ ਵਿੱਚ ਉਹ ਗੁਰੂ ਨਾਨਕ ਬਣ ਕੇ ਆ ਰਿਹਾ।
ਸੋ ਇਹ ਜਿਹੜੀ ਇੱਕ Facebook ID ਵੀ ਹੈ ਜਾਂ ਜਿਹੜੀ ਕਹਿ ਦਈਏ YouTube ਦੀ ਇੱਕ ਫਰਜ਼ੀ ਆਈਡੀ ਬਣਾਈ ਗਈ ਹੈ ਟੀ ਸੀਰੀਜ਼ ਦੇ ਨਾਂ ਤੇ। ਪਰ ਉਹ ਪਤਾ ਲੱਗਾ ਜੀ ਕਿ ਹੁਣ ਸ਼੍ਰੋਮਣੀ ਕਮੇਟੀ ਤੱਕ ਵੀ ਸ਼ਿਕਾਇਤਾਂ ਗਈਆਂ ਵੀ ਭਾਈ ਆਮਿਰ ਖਾਨ ਨੇ ਆਹ ਕੀਤਾ, ਪਰ ਆਮਿਰ ਖਾਨ ਦੀ ਟੀਮ ਨੇ ਗੱਲ ਕਹੀ ਹੈ ਕਿ ਅਸੀਂ ਇੰਨੇ ਕਮਲੇ ਨਹੀਂ ਆ, ਅਸੀਂ ਇਹ ਕੁਝ ਨਹੀਂ ਕੀਤਾ, ਇਹ ਜਾਣਬੁੱਝ ਕੇ ਸ਼ਰਾਰਤੀ ਅਨਸਰਾਂ ਵੱਲੋਂ ਕੀਤਾ ਗਿਆ, ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਕਾਢ ਹੈਗੀ ਹੈ ਜੀ।
ਤੇ ਟੀ ਸੀਰੀਜ਼ ਨੇ ਇਹਦੀ ਨਿਖੇਧੀ ਕੀਤੀ ਹੈ ਹਲੇ ਜਾਂ ਨਹੀਂ?
ਬਿਲਕੁਲ ਕੀਤੀ ਹੈ ਜੀ, ਉਹਨਾਂ ਨੇ ਵੀ ਕੀਤੀ ਹੈ। ਦੇਖੋ, ਇਹ ਗੱਲ ਜਿਹੜਾ ਬੰਦਾ ਸਿਰ ਤੋਂ ਕੰਮ ਲੈਂਦਾ ਸਿੰਘ ਸਾਹਿਬ, ਇਹ ਪੈਂਦੀ ਸੱਟੇ ਪਤਾ ਲੱਗ ਜਾਂਦਾ ਵੀ ਕਿਸੇ ਦੀ ਕਿਤੈਤ ਹੈ। ਇਹ ਕੋਈ ਐਡਾ ਕਮਲਾ ਕੋਈ ਨਹੀਂਗਾ ਜੀ ਕਿ ਗੁਰੂ ਸਾਹਿਬ ਦੀ ਬਰਾਬਰੀ ਕੌਣ ਕਰ ਸਕਦਾ। ਨਾਲੇ ਜਿਹੜਾ ਬੰਦਾ ਇੰਨਾ ਹੰਢਿਆ ਵਰਤਾ ਵੀ ਜਾਂ ਤਾਂ ਕੋਈ ਹੋਵੇ ਕੋਈ ਫੇਕ ਜੀ ਆਈਡੀ ਤੋਂ ਕੋਈ ਨਾ ਕੋਈ ਛੁਰਲੀ ਛੱਡ ਮਹਿਕਮਾ ਹੋਵੇ, ਉਹ ਤਾਂ ਗੱਲ ਆਪਾਂ ਕਹਿ ਦਿੰਦੇ ਵੀ ਚਲੋ ਇਹਨਾਂ ਦਾ ਕੰਮ ਹੀ ਇਹ ਆ। ਪਰ ਆਮਿਰ ਖਾਨ ਜਾਂ ਕੋਈ ਵੀ ਬੰਦਾ ਜਿਹੜੀ ਪਬਲਿਕ ਫਿਗਰ ਆ, ਉਹਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਕੀਤੀ ਜਾਊਗੀ ਜੀ।
ਜਦੋਂ ਕਿਸਾਨਾਂ ਨੂੰ ਦਿੱਲੀ ਨਹੀਂ ਸੀ ਜਾਣ ਦਿੰਦੇ ਤਾਂ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਨੇ ਦਿੱਲੀ ਦੇ ਮੰਤਰੀਆਂ ਨੂੰ ਇੱਥੇ ਪੰਜਾਬ 'ਚ ਸੱਦ ਕੇ ਤੇ ਕਿਸਾਨਾਂ ਨਾਲ ਮੀਟਿੰਗ ਕਰਾਈ ਸੀ ਤੇ ਉਹ ਸਾਰੀ ਸਾਰੀ ਰਾਤ ਵਿੱਚ ਬੈਠੇ ਰਹਿੰਦੇ ਸਨ। ਹੁਣ ਇੱਕ ਹੋਰ ਮੀਟਿੰਗ ਹੋਣੀ ਆ ਤੇ ਕਿਸਾਨ ਕਹਿ ਰਹੇ ਆ ਕਿ ਪੰਜਾਬ ਦਾ ਕੋਈ ਮੰਤਰੀ ਸਾਡੇ ਨਾਲ ਬੈਠੇ ਨਾ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਪੰਜਾਬ ਦੇ ਉਹ ਕਿਸਾਨ ਜਿਹੜੇ ਕਿ ਇਸ ਵੇਲੇ ਮੀਟਿੰਗਾਂ ਕਰਦੇ ਰਹੇ ਸਨ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਨਹੀਂ ਚਾਹੁੰਦੇ ਜੀ ਕਿ ਅਸੀਂ ਪੰਜਾਬ ਦੇ ਮੰਤਰੀਆਂ ਦੀ ਹਾਜ਼ਰੀ ਦੇ ਵਿੱਚ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਕਰੀਏ। ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਹਰਖ ਵੀ ਆ, ਕਈ ਤਰ੍ਹਾਂ ਦੇ ਦੁੱਖ ਵੀ ਆ। ਉਹਨਾਂ ਨੇ ਹੁਣ ਜਿਵੇਂ ਅੱਜ ਦੀ ਖਬਰ ਆਈ ਆ, ਜਿਹੜੇ ਸਰਵਣ ਸਿੰਘ ਪੰਧੇਰ ਗਰੁੱਪ ਨੇ, ਡੱਲੇਵਾਲ ਗਰੁੱਪ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਅਸੀਂ ਮੀਟਿੰਗ ਜਿਹੜੀ 4 ਤਰੀਕ ਦੀ ਮੀਟਿੰਗ ਰੱਖੀ ਗਈ ਹੈ ਕੇਂਦਰ ਦੇ ਵੱਲੋਂ, ਇਸ ਮੀਟਿੰਗ ਦੇ ਵਿੱਚ ਤਾਂ ਜਾਵਾਂਗੇ ਜੇਕਰ ਇਸ ਮੀਟਿੰਗ ਦੇ ਵਿੱਚ ਪੰਜਾਬ ਦਾ ਕੋਈ ਮੰਤਰੀ ਹਿੱਸੇਦਾਰ ਨਹੀਂ ਹੋਊਗਾ। ਕਿਉਂਕਿ ਹੁਣ ਤੱਕ ਜਿਹੜੀਆਂ ਮੀਟਿੰਗਾਂ ਹੋਈਆਂ ਅੰਦੋਲਨ ਤੋਂ ਪਹਿਲਾਂ ਵੀ, ਅੰਦੋਲਨ ਤੋਂ ਬਾਅਦ ਤਾਂ ਕੋਈ ਹੋਈ ਨਹੀਂ ਗੀ, ਆ ਹੁਣ ਹੋਣੀ ਆ ਪਹਿਲੀ। ਉਹ ਕਹਿੰਦੇ ਵੀ ਇੱਕ ਪਾਸੇ ਤਾਂ ਪੰਜਾਬ ਦੀ ਸਰਕਾਰ ਸਾਨੂੰ ਹਿਰਾਸਤ ਚ ਲੈਂਦੀ ਆ, ਸਾਡੇ ਅੰਦੋਲਨ ਨੂੰ ਤਹਿਸ ਨਹਿਸ ਕਰਦੀ ਆ, ਸਾਡੇ ਟੈਂਟ ਤੰਬੂ ਪੱਟੇ ਜਾਂਦੇ ਆ, ਤੇ ਦੂਜੇ ਪਾਸੇ ਅਸੀਂ ਇਹ ਗੱਲ ਕਹੀਏ ਵੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਮੀਟਿੰਗ ਕਰਾਂਗੇ, ਅਸੀਂ ਇਦਾਂ ਨਹੀਂ ਕਰਾਂਗੇ। ਸੋ ਦੇਖਦੇ ਭਾਈ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੂੰ, ਕੇਂਦਰੀ ਖੇਤੀਬਾੜੀ ਮੰਤਰੀ ਨੂੰ ਚਿੱਠੀ ਲਿਖੀ ਗਈ ਆ ਤੇ ਮੇਰਾ ਖਿਆਲ ਆ ਵੀ 4 ਤਰੀਕ ਨੂੰ ਮੀਟਿੰਗ ਤਾਂ ਹੋਊਗੀ ਹੀ ਹੋਊਗੀ, ਪਰ ਪੰਜਾਬ ਦੇ ਮੰਤਰੀ ਜਾਣਗੇ ਕਿ ਨਹੀਂ ਜਾਣਗੇ ਸਮਾਂ ਦੱਸੂਗਾ ਜੀ।
ਪੰਜਾਬ ਦੇ ਵਿੱਚ ਕਹਿੰਦੇ 1 ਮਈ ਤੋਂ ਬਾਅਦ ਮੀਂਹ ਪੈਣ ਲੱਗ ਪੈਣਾ, ਇਹ ਬੜਾ ਕਵੇਲੇ ਦਾ ਮੀਂਹ ਆ, ਇਹਦੇ ਨਾਲ ਕਿੰਨਾ ਕੁ ਨੁਕਸਾਨ ਹੋ ਸਕਦਾ?
ਸਿੰਘ ਸਾਹਿਬ, ਇਹ ਕੋਈ ਬਹੁਤਾ ਭਾਰਾ ਮੀਂਹ ਪੈਣ ਦੀ ਖਬਰ ਨਹੀਂ ਆਏਗੀ, ਪਰ ਹਾਂ ਇਹ ਗੱਲ ਜ਼ਰੂਰ ਆ ਵੀ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਆ, ਕਿਉਂਕਿ ਅੱਜ ਪੰਜਾਬ ਦੇ ਵਿੱਚ 43 ਡਿਗਰੀ ਟੈਂਪਰੇਚਰ ਰਿਹਾ, 43.25 ਵੀ ਕਈ ਥਾਵਾਂ ਤੇ ਰਿਹਾ। ਆਉਂਦੇ 2-3 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਗਰਮੀ ਵਧਣੀ ਵੀ ਹੈ, ਪਰ ਕੁਝ ਕੁ ਥਾਵਾਂ ਦੇ ਉੱਤੇ 1 ਮਈ ਨੂੰ ਛਿੱਟੇ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਆ। ਪਰ ਇਹ ਹੈ ਜੀ ਕਿ ਜਿਹੜਾ ਅਗਲਾ ਮਹੀਨਾ ਹੈਗਾ ਯਾਨੀ ਕਿ ਮਈ ਦਾ, ਤੇ ਉਹਦੇ ਵਿੱਚ ਕਹਿੰਦੇ ਜੀ ਹੁਣ 43 ਤੱਕ ਤਾਂ ਹੈਗਾ ਹੀ ਹੈ ਜੀ, 3 ਡਿਗਰੀਆਂ ਤੱਕ ਟੈਂਪਰੇਚਰ ਵੱਧ ਸਕਦਾ, ਯਾਨੀ ਕਿ ਜਦੋਂ ਆਪਾਂ ਮਈ 'ਚ ਖਬਰਾਂ ਸਾਂਝੀਆਂ ਕਰਾਂਗੇ ਤੇ ਸ਼ਾਇਦ ਆਪਾਂ ਇਹ ਗੱਲ ਕਿਹਾ ਕਰੀਏ ਜੀ ਅੱਜ ਪੰਜਾਬ ਦਾ ਟੈਂਪਰੇਚਰ 45 ਡਿਗਰੀ ਰਿਹਾ ਜੀ, ਅੱਜ 46 ਡਿਗਰੀ ਰਿਹਾ।
ਉਮਰ ਅਬਦੁੱਲਾ ਹੋਰਾਂ ਨੇ ਕੀ ਗੱਲਬਾਤ ਕੀਤੀ ਹੈ?
ਉਮਰ ਅਬਦੁੱਲਾ ਹੈਗੇ ਜੀ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ। ਉਹਨਾਂ ਨੇ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਗੱਲ ਕਹੀ ਆ। ਉਹ ਕਹਿੰਦੇ ਦੇਖੋ ਜੀ, ਮੈਂ ਮਾਫੀ ਮੰਗਦਾ। ਉਹ ਕਹਿੰਦੇ ਵੈਸੇ ਸਿਕਿਉਰਿਟੀ ਮੇਰੇ ਜ਼ਿੰਮੇ ਦੇ ਵਿੱਚ ਨਹੀਂ ਆ, ਪਰ ਕਿਉਂਕਿ ਮੈਂ ਜੰਮੂ ਕਸ਼ਮੀਰ ਦਾ ਮੁੱਖ ਮੰਤਰੀ ਹਾਂ ਤੇ ਮੈਂ ਸੈਰ ਸਪਾਟਾ ਮੰਤਰੀ ਹਾਂ ਇੱਥੋਂ ਦਾ, ਉਹ ਕਹਿੰਦੇ ਵੀ ਇਸ ਕਰਕੇ ਮੈਂ ਹੁਣ ਇਸ ਗੱਲ ਦੇ ਉੱਤੇ ਸ਼ਰਮਿੰਦਾ, ਮੇਰੇ ਕੋਲੇ ਸ਼ਬਦ ਹੈ ਨਹੀਂਗੇ ਵੀ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ ਇਹਦੇ ਲਈ ਮੈਂ ਕਿਹੜੇ ਸ਼ਬਦਾਂ ਰਾਹੀਂ ਮਾਫੀ ਮੰਗਾ। ਉਹਨਾਂ ਨੇ ਕਿਹਾ ਜੀ ਮੈਂ ਤਾਂ ਕਹਿੰਦਾ ਰਹਿੰਦਾ ਜੀ ਕਿ ਜੰਮੂ ਕਸ਼ਮੀਰ ਨੂੰ ਪੂਰਨ ਸੂਬੇ ਦਾ ਦਰਜਾ ਮਿਲੇ, ਪਰ ਹੁਣ ਮੈਂ ਕਿਹੜੇ ਮੂੰਹ ਨਾਲ ਕਵਾਂ। ਉਹ ਕਹਿੰਦੇ ਵੀ ਅਸੀਂ ਦੇਖੋ ਅੱਤਵਾਦ ਦਾ ਸਭ ਨੇ ਸੇਕ ਝੱਲਿਆ, ਜਿੰਨੇ ਵੀ ਇਸ ਵੇਲੇ ਸੈਸ਼ਨ ਦੇ ਵਿੱਚ ਬੈਠੇ ਆ ਉਹਦੇ ਵਿੱਚ ਬਹੁ ਗਿਣਤੀ ਨੇ ਸਮੇਂ-ਸਮੇਂ ਦੇ ਉੱਤੇ ਪਰਿਵਾਰਕ ਮੈਂਬਰਾਂ ਰਾਹੀਂ, ਰਿਸ਼ਤੇਦਾਰਾਂ ਰਾਹੀਂ ਜਾਂ ਖੁਦ ਰਾਹੀਂ ਇਸ ਜਿਹੜਾ ਸੇਕ ਝੱਲਿਆ। ਕਹਿੰਦੇ ਵੀ ਜੋ ਹੋਇਆ ਇਹ ਬਹੁਤ ਮਾੜਾ ਹੋਇਆ ਤੇ ਇਹਦੇ ਉੱਤੇ ਕਹਿੰਦੇ ਜੀ ਮੈਂ ਆਪਣੇ ਵੱਲੋਂ ਮਾਫੀ ਮੰਗਦਾ, ਕਿਉਂਕਿ ਜੇ ਨੇਵੀ ਅਫਸਰ ਦੀ ਘਰਵਾਲੀ ਨੂੰ ਮੈਂ ਕੀ ਜਵਾਬ ਦੇਵਾਂ, ਜਿਹੜੇ ਬੱਚਿਆਂ ਦੇ ਵਾਲਦ ਤੁਰ ਗਏ ਆ, ਖੂਨ ਦੇ ਨਾਲ ਲਥਪਥ ਪਿੰਡੇ ਸੀਗੇ, ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ। ਉਹਨਾਂ ਨੇ ਕਿਹਾ ਜੀ ਕਿ ਪਰ ਅੱਤਵਾਦ ਮੁੱਕਣਾ ਚਾਹੀਦਾ ਤੇ ਸਾਨੂੰ ਸਭ ਨੂੰ ਮੁਕਾਉਣਾ ਚਾਹੀਦਾ ਜੀ।
ਤੇ ਬਾਕੀ ਲੁਧਿਆਣੇ ਦੇ ਵਿੱਚ ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲੱਗੇ ਆ, ਲਾਉਣ ਵਾਲੇ ਕੌਣ ਸਨ, ਕੋਈ ਗ੍ਰਿਫਤਾਰੀਆਂ ਹੋਈਆਂ ਨੇ?
ਦੇਖੋ ਜੀ, ਇਹ ਵੀ ਵਿਹਲੇ ਲੋਕਾਂ ਦੇ ਕਾਂਡ ਆ, ਹੋਰ ਇਹਦੇ ਵਿੱਚ ਕੁਝ ਨਹੀਂ ਗਾ, ਇਹ ਵਿਹਲੇ ਲੋਕਾਂ ਦਾ ਕੰਮ ਹੈ ਜੀ। ਇਹ ਇੱਕ ਧਿਰ ਲੁਧਿਆਣੇ ਦੇ ਵਿੱਚ ਚੰਡੀਗੜ੍ਹ ਰੋਡ ਦੇ ਉੱਤੇ ਆਉਂਦੀ ਆ, ਜਿਹੜੀ ਕਿ ਪਾਕਿਸਤਾਨ ਦੇ ਝੰਡੇ ਦੇ ਉੱਤੇ ਚੱਪਲਾਂ ਮਾਰਦੀ ਆ, ਮੁਰਦਾਬਾਦ ਕਹਿੰਦੀ ਆ। ਉਹ ਬਾਅਦ ਦੇ ਵਿੱਚ ਝੰਡਾ ਸੁੱਟ ਕੇ ਚਲੇ ਜਾਂਦੇ ਤੇ ਇੱਕ ਧਿਰ ਹੋਰ ਆਉਂਦੀ ਜਿਹੜੀ ਝੰਡਾ ਚੱਕ ਕੇ ਪਾਕਿਸਤਾਨ ਜ਼ਿੰਦਾਬਾਦ ਕਹਿਣ ਲੱਗ ਜਾਂਦੀ ਆ। ਫਿਰ ਪਹਿਲੀ ਧਿਰ ਦੇ ਵੱਲੋਂ ਥਾਣੇ ਦੇ ਵਿੱਚ ਜਾ ਕੇ ਇਹਨਾਂ ਦੇ ਉੱਤੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਪਰਚਾ ਦਰਜ ਹੋਇਆ ਵੀ ਭਾਈ ਅਣਪਛਾਤੇ ਲੋਕਾਂ ਦੇ ਉੱਤੇ ਵੀ ਭਾਈ ਇਹ ਜ਼ਿੰਦਾਬਾਦ ਕਹਿੰਦੇ ਆ। ਸੋ ਤੁਸੀਂ ਦੇਖੋ ਵੀ ਕੋਈ ਇੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਅਮਰ ਖਾਨ ਦੀਆਂ ਤਸਵੀਰਾਂ ਗਲਤ ਬਣਾਈ ਜਾਂਦਾ, ਕੋਈ ਇੱਥੇ ਝੰਡਿਆਂ ਦੀ ਰਾਜਨੀਤੀ ਕਰੀ ਜਾਂਦਾ। ਤੁਸੀਂ ਇਸ ਗੱਲ ਦੇ ਉੱਤੇ ਹੈਰਾਨ ਹੋਵੋਗੇ ਵੀ ਇਸ ਵੇਲੇ ਇਹ ਨਹੀਂ ਸੋਚਦੇ ਵੀ ਭਾਈ ਅੱਤਵਾਦੀ ਜਿਹੜੇ ਆਏ ਸੀ ਉਹ ਗਏ ਕਿੱਧਰ, ਅੱਜ ਤੱਕ ਇਹਨਾਂ ਦਾ ਪਤਾ ਕਿਉਂ ਨਹੀਂ ਲੱਗਿਆ। ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ, ਬਸ ਆਹ ਗੱਲ ਚੱਲੀ ਜਾਂਦੀ ਹੈ, ਮੁੱਦੇ ਦੇ ਉੱਤੇ ਨਹੀਂ ਆਇਆ ਜਾਂਦਾ ਜੀ।
ਤੇ ਮਜੀਠੀਆ ਹੋਰੀ ਟੇਪਾਂ ਕੱਢੀ ਜਾਂਦੇ ਆ ਜਾਂ ਕੋਈ ਵੀਡੀਓ ਕੱਢ ਦਿੰਦੇ ਆ, ਹੁਣ ਉਹਨਾਂ ਨੇ ਕਿਹੜੀ ਵੀਡੀਓ ਕੱਢੀ ਆ?
ਹੁਣ ਦੇਖੋ ਜੀ, ਅੱਜ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਕਥਿਤ ਤੌਰ ਦੇ ਉੱਤੇ ਗੱਲ ਕਹੀ ਗਈ ਹੈ ਕਿ ਇਹ ਨਸ਼ਾ ਕਰਦੇ ਦੀ ਵੀਡੀਓ ਆ। ਇਹ ਗੱਲ ਕਹੀ ਹੈ ਕਿ ਭਾਈ ਇਹ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਵੀਡੀਓ ਆ, ਅੰਮ੍ਰਿਤਪਾਲ ਸਿੰਘ ਦਾ ਭਰਾ ਵੀ ਨਸ਼ੇ ਕਰਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਥਿਤ ਤੌਰ ਦੇ ਉੱਤੇ ਆਹ ਵੀਡੀਓ ਆ। ਅਸਲ ਦੇ ਵਿੱਚ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵੀ ਭਾਈ ਜਿਹੜਾ ਗੁਰਪ੍ਰੀਤ ਹਰੀ ਨਾਂ ਦੇ ਕਤਲ ਦੇ ਵਿੱਚ ਫਲਾਣੇ ਫਲਾਣੇ ਬੰਦੇ ਸ਼ਾਮਲ ਆ ਤੇ ਜਿਹੜੇ ਬੰਦੇ ਜਿਹੜੇ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਹੁੰਦੇ ਸੀ ਉਹਨਾਂ ਦੇ ਵਿੱਚੋਂ ਇੱਕ ਦੋ ਜਿਹੜੇ ਭਗਵੰਤ ਮਾਨ ਸਰਕਾਰ ਦੇ ਨਾਲ ਬਹਿੰਦੇ ਉੱਠਦੇ ਵੀ ਆ। ਫਿਰ ਇਹ ਗੱਲ ਕਹੀ ਹੈ ਕਿ ਭਾਈ ਇਸ ਵੇਲੇ ਹੈਰਾਨੀ ਇਸ ਗੱਲ ਦੀ ਆ ਵੀ ਚੱਲੀ ਕੀ ਕੀ ਜਾਂਦਾ। ਤੇ ਇਹ ਗੱਲ ਕਹੀ ਹੈ ਕਿ ਦੇਖੋ ਅੰਮ੍ਰਿਤਪਾਲ ਸਿੰਘ ਦਾ ਭਰਾ, ਵੀਡੀਓ ਚਲਾ ਕੇ ਦਿਖਾਈ ਉਹਨਾਂ ਨੇ ਮੀਡੀਆ ਦੇ ਮੂਹਰੇ ਕਿ ਅੰਮ੍ਰਿਤਪਾਲ ਸਿੰਘ ਦਾ ਭਰਾ ਆਪਣੇ ਇੱਕ ਸਾਥੀ ਦੇ ਨਾਲ ਗੱਡੀ ਦੇ ਵਿੱਚ ਬੈਠਾ ਕਿਵੇਂ ਚਿੱਟਾ ਪੀ ਜਾਂਦਾ। ਉਹ ਵੀਡੀਓ ਦੇਖੀ ਮੈਂ ਵੀ ਆ, ਮੇਰਾ ਖਿਆਲ ਹੈ ਵੀ ਬਹੁਤ ਗਿਣਤੀ ਸਾਡੇ ਪਰਿਵਾਰਕ ਮੈਂਬਰਾਂ ਨੇ ਦੇਖੀ ਹੋਣੀ ਆ। ਹੁਣ ਇਸ ਮਸਲੇ ਦੇ ਉੱਤੇ ਕੀ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਉੱਤਰ ਦਿੰਦੇ ਆ, ਇਹ ਸਮਾਂ ਦੱਸੂਗਾ ਜੀ।
ਬਾਕੀ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੀ ਇੱਕ, ਉਹਦੇ ਵਿੱਚ ਮੋਦੀ ਸਾਹਿਬ ਨਹੀਂ ਆਏ?
ਮੱਲਿਕਾਰਜੁਨ ਖੜਗੇ ਜਿਹੜੇ ਆ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ, ਉਹਨਾਂ ਨੇ ਦੋਸ਼ ਲਾਇਆ। ਉਹ ਕਹਿੰਦੇ ਪਹਿਲਗਾਮ ਹਮਲੇ ਤੋਂ ਬਾਅਦ ਹਾਲਾਤ ਦਾ ਜਾਇਜ਼ਾ ਲੈਣ ਦੇ ਲਈ ਤੇ ਆਪਾਂ ਨੂੰ ਕੀ ਕਾਰਵਾਈ ਕਰਨੀ ਚਾਹੀਦੀ ਹੈ ਢੁਕਵੀਂ, ਇਹਦੇ ਉੱਤੇ ਚਰਚਾ ਕਰਨ ਦੇ ਲਈ ਤੇ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਸੀ। ਇਸ ਮੀਟਿੰਗ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਪਹੁੰਚੇ ਹੀ ਨਹੀਂ। ਉਹਨਾਂ ਨੂੰ ਉੱਥੇ ਤਾਂ ਦੇਖਿਆ ਗਿਆ ਵੀ ਬਿਹਾਰ ਦੇ ਵਿੱਚ ਚੋਣਾਂ ਕਰਕੇ ਉੱਥੇ ਤਾਂ ਬਿਜ਼ੀ ਆ, ਪਰ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਭਾਈ ਚੋਣਾਂ ਤੋਂ ਵੱਧ ਮਸਲਾ ਇਹ ਜ਼ਰੂਰੀ ਆ। ਉਹਨਾਂ ਨੇ ਕਿਹਾ ਜੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਦਿਲਚਸਪੀ ਇੱਥੇ ਸਰਬ ਪਾਰਟੀ ਮੀਟਿੰਗ ਦੇ ਵਿੱਚ ਨਹੀਂ ਲਈ, ਦਿਲਚਸਪੀ ਇਹਨਾਂ ਦੀ ਬਿਹਾਰ ਦੀਆਂ ਚੋਣਾਂ ਦੇ ਵਿੱਚ ਹੈਗੀ ਆ।
ਤੇ ਕਹਿੰਦੇ ਕਿ ਹੁਣ ਜਿਹੜੇ ਪੰਜਾਬ ਦੇ ਗਵਰਨਮੈਂਟ EMPLOYEES ਨੇ, ਸਰਕਾਰੀ ਮੁਲਾਜ਼ਮ, 24 ਘੰਟੇ ਦੇ ਮੁਲਾਜ਼ਮ ਨੇ, ਇਹ ਨਹੀਂ ਵੀ 8 ਘੰਟੇ ਕੰਮ ਕਰਕੇ ਚਲੇ ਗਏ ਤੇ ਉਹਨਾਂ ਦੀ ਛੁੱਟੀ ਹੈ। ਉਹਨਾਂ ਨੂੰ ਹਰ ਵਕਤ ਡਿਊਟੀ ਤੋਂ ਬਾਅਦ ਵੀ ਟੈਲੀਫੋਨ ਆਨਸਰ ਕਰਨਾ ਪਿਆ ਕਰੂਗਾ ਤੇ ਜੋ ਵੀ ਉਹ ਈਮੇਲਾਂ ਪਾਉਂਦੇ ਨੇ ਜਾਂ ਕੰਮ ਕਰਦੇ ਨੇ, ਉਹਨਾਂ ਨੂੰ ਕੰਮ ਕਰਨੇ ਪੈਣੇ ਆ।
ਹਾਂ ਬਿਲਕੁਲ ਜੀ, ਅੱਜ ਨਾ ਪਰਸੋਨਲ ਵਿਭਾਗ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਪੰਜਾਬ ਦੇ ਕਈ ਐਸੇ ਅਧਿਕਾਰੀ ਕਰਮਚਾਰੀ ਆ ਜਿਹੜੇ ਕਿ ਜਦੋਂ ਘਰੇ ਗਏ ਤਾਂ ਗੱਲ ਖਤਮ। ਉਹ ਇਹ ਗੱਲ ਕਹਿੰਦੇ ਵੀ ਭਾਈ ਹੁਣ ਨਹੀਂ, ਬਸ ਹੁਣ ਡਿਊਟੀ ਹੋ ਗਈ ਆ ਸਾਡੀ, 5 ਵਜੇ, 6 ਵਜੇ, 7 ਵਜੇ ਡਿਊਟੀ ਖਤਮ ਹੋ ਗਈ ਆ ਤੇ ਹੁਣ ਅਸੀਂ ਕਿਸੇ ਦਾ ਫੋਨ ਨਹੀਂ ਚੱਕਣਾਗਾ, ਹੁਣ ਅਸੀਂ ਕਿਉਂ ਚੱਕੀਏ, ਸਾਡੀ ਡਿਊਟੀ ਆਫ ਹੋ ਗਈ ਆ। ਤੇ ਇਹ ਗੱਲ ਕਹੀ ਗਈ ਹੈ ਵੀ ਕਈ ਵਾਰੀ ਕੋਈ ਮਹੱਤਵਪੂਰਨ ਮੀਟਿੰਗਾਂ ਕਰਨੀਆਂ ਹੁੰਦੀਆਂ, ਕਈ ਵਾਰੀ ਕੋਈ ਜ਼ਰੂਰੀ ਫੈਸਲੇ ਕਰਨੇ ਹੁੰਦੇ ਆ। ਸੋ ਜਿਹੜੇ ਸਰਕਾਰੀ ਅਧਿਕਾਰੀ ਆ ਉਹ ਘਰੇ ਜਾ ਕੇ ਵੀ ਇਹ ਨਹੀਂ ਕਿ ਭਾਈ ਫੋਨ ਚੱਕਣਾ ਨਹੀਂ ਹੈ, ਜਾ ਕੇ ਸਵਿਚ ਆਫ ਕਰ ਲਈ, ਕੋਈ ਵੀ ਜ਼ਰੂਰੀ ਗੱਲ ਕਰਨੀ ਪੈ ਸਕਦੀ ਹੈ ਤੇ ਇਸ ਕਰਕੇ ਫੋਨ ਉਹਨਾਂ ਨੂੰ ਆਪਣੇ ਕੋਲੇ ਰੱਖਣਾ ਪਿਆ ਕਰੂਗਾ ਤੇ 24 ਘੰਟੇ ਦੇ ਵਿੱਚ ਕਦੇ ਵੀ ਫੋਨ ਆ ਸਕਦਾ, ਉਹਦਾ ਆਨਸਰ ਦੇਣਾ ਪਊਗਾ ਜੀ।
ਉਹਨਾਂ ਨੂੰ ਫਿਰ ਓਵਰ ਟਾਈਮ ਮਿਲੂਗਾ ਜੀ?
ਨਹੀਂ ਜੀ, ਉਹ ਕਹਿੰਦੇ ਜੀ ਘਰੇ ਬੈਠੇ ਤੁਸੀਂ ਫੋਨ ਹੀ ਚੱਕ ਕੇ ਗੱਲ ਕਰਨੀ, ਇਹਦਾ ਕੋਈ ਓਵਰ ਟਾਈਮ ਨਹੀਂ ਹੈਗਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ।